ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾ। ਮਨ ਕਿਆ ਕਹਤਾ ਹਉ ਕਿਆ ਕਹਤਾ, ਜਾਨ ਪ੍ਰਵੀਨ ਠਾਕੁਰ ਪ੍ਰਭ ਮੇਰੇ, ਤਿਸ ਆਗੈ ਕਿਆ ਕਹਤਾ। ਰਹਾਉ। ਅਨ ਬੁੱਲੇ ਕੋ ਤੁਹੀ ਪਛਾਨੈ, ਜੋ ਜੀਅਨ ਮਹਿ ਹੋਤਾ। ਅਨਬੋਲੇ ਇਕੱਠਾ ਨਹੀਂ ਕਹਿ ਦੇਣਾ, ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਉਚਾਰਨ ਕਰਨਾ। ਅਨ ਪੋਲਾ ਬੋਲਣਾ, ਬੋਲੇ ਕਸ ਕੇ ਬੋਲਣਾ ਹੈ। ਅਨ ਬੋਲੇ ਕਉ ਤੁਹੀ ਪਛਾਨੈ, ਤੂਹੀ ਤੇ ਦੁਲੈਂਕੜ ਨਹੀਂ ਲਾ ਦੇਣੇ, ਔਂਕੜ ਤੁਹੀ ਪਛਾਨੈ, ਇੱਥੇ ਵਿਸਰਾਮ ਹੈ। ਜੋ ਜੀਵਨ ਮਹਿ ਹੋਤਾ। ਰੇ ਮਨ ਕਾਏ ਕਹਾ ਲਉ ਡਹਿ ਕਹੈ, ਰੇ ਮਨ ਕਾਏ ਇੱਥੇ ਠਮਕ, ਕਹਾ ਲਉ ਡਹਿ ਕਹੈ, ਇੱਥੇ ਵਿਸਰਾਮ। ਜੋ ਪੇਖਤ ਹੀ ਸੰਗ ਸੁਨਤਾ, ਐਸੋ ਜਾਨ ਭਏ ਮਨ ਆਨੰਦ, ਆਨ ਨਾ ਬਿਓ ਕਰਤਾ। ਕਹੁ ਨਾਨਕ ਗੁਰ ਭਏ ਦਇਆਰਾ, ਹਰ ਰੰਗ ਨ ਕਬਹੂ ਲਹਿਤਾ।
ਬਿਲਾਵਲ ਮਹੱਲਾ ਪੰਜਵਾ। ਨਿੰਦਕ ਐਸੇ ਹੀ ਝਰ ਪਰੀਐ।
ਜੀ ਨਿੰਦਕ ਪਦ ਤੇ ਵਿਸਰਾਮ ਹੈ।
ਇਹ ਨੀਸਾਨੀ ਸੁਣੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਰਹਾਉ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁਖ ਭਰੀਐ।
ਜੋ ਦੇਖੈ ਛਿਦਰ, ਜਦੋਂ ਕਿਸੇ ਵਿੱਚ ਥੋੜਾ ਜਿਹਾ ਨੁਕਸ ਦੇਖਦਾ ਹੈ ਤਾਂ ਉਹ ਨਿੰਦਕ ਉਮਾ ਹੈ, ਤਾਂ ਨਿੰਦਕ ਜਿਹੜਾ ਬੜਾ ਖੁਸ਼ ਹੁੰਦਾ ਹੈ। ਭਲੋ ਦੇਖ, ਕਿਸੇ ਦਾ ਚੰਗਾ ਪੱਖ ਦੇਖਦਾ ਤੇ ਦੁੱਖ ਭਰੀਐ, ਦੁੱਖ ਦੇ ਵਿੱਚ ਭਰ ਜਾਂਦਾ ਹੈ। ਇਹ ਨਿੰਦਕ ਦੀ ਨਿਸ਼ਾਨੀ ਹੈ।
ਆਠ ਪਹਿਰ ਚਿਤਵੈ ਨਹੀਂ ਪਹੁੰਚੈ, ਬੁਰਾ ਚਿਤਵਤ ਚਿਤਵਤ ਮਰੀਐ।
ਆਠ ਪਹਿਰ ਚਿਤਵੈ, ਇੱਥੇ ਠਮਕ ਹੈ, ਨਹੀਂ ਪਹੁੰਚੈ, ਇੱਥੇ ਵਿਸਰਾਮ ਹੈ। ਬੁਰਾ ਚਿਤਵਤ ਚਿਤਵਤ ਮਰੀਐ।
ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਹਾਂਜੀ, ਨਿੰਦਕ ਪਦ ਤੇ ਯਮਕ ਲਾ ਦੇਣੀ ਹੈ। ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਹਰ ਜਨ ਸਿਉ ਬਾਦ ਉਠਰੀਐ।
ਇਸ ਨੂੰ ਉਠਰੀਆ ਹੀ ਉਚਾਰਨ ਕਰਨਾ, ਊੜੇ ਤੋਂ ਡੈਸ਼ ਦੇ ਕੇ ਉਠਰੀਆ।
ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ, ਕਿਆ ਮਾਨਸ ਬਪੁਰੇ ਕਰੀਐ।
ਬਿਲਾਵਲ ਮਹੱਲਾ ਪੰਜਵਾ। ਐਸੇ ਕਾਹੇ ਭੂਲ ਪਰੇ।
ਐਸੇ ਪਦ ਤੇ ਵਿਸਰਾਮ ਲਾ ਦੇਣਾ ਹੈ। ਐਸੇ ਕਾਹੇ ਭੂਲ ਪਰੇ।
ਕਰਹਿ ਕਰਾਵਹਿ ਮੂਕਰ ਪਾਵਹਿ, ਪੇਖਤ ਸੁਣਤ ਸਦਾ ਸੰਗ ਹਰੇ। ਰਹਾਉ। ਕਾਚ ਬਿਹਾਜਨ ਕੰਚਨ ਛਾਡਨ, ਬੈਰੀ ਸੰਗ ਹੇਤ ਸਾਜਣ ਤਿਆਗ ਖਰੇ।
ਕਾਚ ਬਿਹਾਜਨ ਇੱਥੇ ਠਮਕ, ਕੰਚਨ ਛਾਡਨ ਇੱਥੇ ਵਿਸਰਾਮ, ਬੈਰੀ ਸੰਗ ਹੇਤ ਇੱਥੇ ਠਮਕ, ਸਾਜਨ ਤਿਆਗ ਖਰੇ।
ਹੋਵਨ ਕੌਰਾ ਅਨਹੋਵਨ ਮੀਠਾ, ਵਿਖਿਆ ਮਹਿ ਲਪਟਾਏ ਜਰੇ। ਅੰਧ ਕੂਪ ਮਹਿ ਪਰਿਓ ਪ੍ਰਾਨੀ, ਭਰਮ ਗੁਬਾਰ ਮੋਹ ਬੰਦ ਪਰੇ।
ਗੁਬਾਰ ਪੋਲਾ ਹੀ ਬੱਬੇ ਨਾਲ ਬੋਲਣਾ, ਗੁਬਾਰ ਨਹੀਂ ਕਹਿ ਦੇਣਾ। ਭਰਮ ਗੁਬਾਰ ਮੋਹ ਬੰਦ ਪਰੇ।
ਕਹੋ ਨਾਨਕ ਪ੍ਰਭ ਹੋਤ ਦਇਆਰਾ, ਗੁਰ ਭੇਟੈ ਕਾਢੈ ਬਾਹ ਫਰੇ।
ਬਿਲਾਵਲ ਮਹੱਲਾ ਪੰਜਵਾ। ਮਾਨ ਤਾਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸੇ। ਸਰਬ ਸੂਖ ਮੋ ਕਉ ਗੁਰ ਕੀਨਾ, ਸਰਬ ਸੂਖ ਮੋ ਕਉ ਗੁਰ ਦੀਨਾ। ਮੋ ਕਉ ਪਦ ਤੇ ਠਹਿਰਾ ਦੇਣਾ ਹੈ। ਸਰਬ ਸੂਖ ਮੋ ਕਉ ਗੁਰ ਦੀਨਾ। ਰਹਾਉ। ਸਿਆਣਪ ਤੇ ਸਭ ਭਈ ਸਿਆਣਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕਉ, ਕਾਹੂ ਨਾ ਕਰ ਤੇ ਕਛ ਖੀਨਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਕਰਤੇ ਪਾਠ ਵੱਖਰਾ ਕਰਨਾ ਹੈ, ਇਕੱਠਾ ਨਹੀਂ ਬੋਲਣਾ। ਕਰ ਤੇ ਹਾਥ ਦੇ ਰਾਖੈ ਇੱਥੇ ਠਮਕ, ਆਪਣੇ ਕਉ ਇੱਥੇ ਵਿਸਰਾਮ, ਕਾਹੂ ਨਾ ਕਰ ਤੇ ਇੱਥੇ ਠਮਕ, ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਿਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਾਰੋਸੈ, ਕਹੂ ਨਾ ਮਾਨਿਓ ਮਨ ਛੀਨਾ।
ਬਿਲਾਵਲ ਮਹੱਲਾ ਪੰਜਵਾ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ।
ਇਹ ਪੂਰਾ ਗੁਰ ਪੂਰਾ ਪਾਠ ਹੀ ਸੁੱਧ ਪਾਠ ਹੈ, ਮੁੱਖ ਪਾਠ ਹੈ। ਕਈ ਪੋਥੀਆਂ 'ਚ ਪੂਰੇ ਲਾਂ ਨਾਲ ਛਪਿਆ ਹੋਇਆ ਹੈ, ਪਰ ਪੂਰਾ ਦੁਲਾਵਾਂ ਨਾਲ ਸ਼ੁੱਧ ਹੈ।
ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ।
ਨਿਵਰੇ ਇਥੇ ਯਮਕ ਲਾ ਦੇਣੀ ਹੈ। ਦੂਤ ਦੁਸ਼ਟ ਬੈਰਾਈ।
ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾਤ ਉਪਰ ਕੋ ਨਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।